ਜੀ ਸਤਿ ਸ਼੍ਰੀ ਅਕਾਲ, ਆਪਣੇ YouTube channel ਤੇ ਤੁਹਾਡਾ ਸਵਾਗਤ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਠੀਕ ਆ ਫਿਲਹਾਲ ਮੌਸਮ ਤੇ ਬਾਕੀ ਆਪਾਂ ਅੱਜ ਕੱਲ੍ਹ ਤੁਹਾਨੂੰ ਦੱਸਿਆ ਸੀ ਵੀ ਆਪਾਂ ਗੱਡੀ ਲਈ ਕਵਰ ਚਾਹੀਦਾ ਹਨਾ ਆਪਾਂ ਨੂੰ।
ਗੱਡੀ ਦਾ ਕਵਰ ਤੇ ਇਹਦੇ ਲਈ ਬਹੁਤ ਕਮੈਂਟ ਆਏ ਨੇ, ਦੱਸਿਆ ਸਾਰਿਆਂ ਨੇ ਵੀ ਕਿੱਥੋਂ ਮਿਲੂ ਹਨਾ, ਤੇ ਧੰਨਵਾਦ ਸਾਰਿਆਂ ਦਾ ਬਹੁਤ ਬਹੁਤ thank you.
ਬਹੁਤ ਧੰਨਵਾਦ ਜਿਨ੍ਹਾਂ ਜਿਨ੍ਹਾਂ ਨੇ ਦੱਸਿਆ ਹਨਾ। ਤੇ ਬਾਕੀ ਆਪਣੇ ਕਵਰ ਨੇੜੇ ਹੀ ਮਿਲ ਗਿਆ ਆਪਣੇ, ਜ਼ਿਲ੍ਹਾ ਮਾਨਸਾ ਲੱਗਦਾ ਨਾਲ ਹਨਾ।
ਮਾਨਸਾ ਤੋਂ
ਤੇ ਬਾਕੀ ਮਾਨਸਾ ਮੇਰੇ ਸਹੁਰੇ ਵੀ ਨੇ, ਉਹਨਾਂ ਨੇ ਪਤਾ ਕਰਕੇ ਦੱਸਤਾ ਸੀ ਮੈਨੂੰ, ਆਪਾਂ ਉੱਥੋਂ ਮੰਗਵਾ ਲਿਆ ਅੱਜ ਬੱਸ ਰਾਹੀਂ ਹਨਾ।
ਮਾਨਸਾ ਤੋਂ ਮਿਲ ਗਿਆ।
ਤੇ ਇੱਕ ਇਹਦੀ ਬੈਲਟ ਖਰਾਬ ਸੀਗੀ, ਬੈਲਟ ਥੋੜ੍ਹੀ ਲਹੀ ਪਈ ਆ, ਉਹ ਵੀ ਮੰਗਵਾ ਲਈ ਆਪਾਂ। ਇਹ ਆ ਦੇਖੋ ਵਾਟਰਪਰੂਫ ਮੰਗਵਾ ਲਿਆ ਆਪਾਂ।
ਬੈਲਟ ਬਹੁਤ ਮੁਸ਼ਕਿਲ ਨਾਲ ਮਿਲੀ ਆ, ਬੈਲਟ ਨਹੀਂ ਮਿਲੀ ਸਾਨੂੰ ਕਿਤੇ ਵੀ।
ਹਾਂ, ਬੈਲਟ ਮੰਗਾਈ ਆ ਸਪੈਸ਼ਲ,
ਬਠਿੰਡੇ ਵੀ ਪਤਾ ਕਰੀ ਸੀ ਪਹਿਲਾਂ ਬੈਲਟ, ਉਹਨਾਂ ਨੇ ਸਪੈਸ਼ਲੀ ਮੰਗਾ ਕੇ ਦਿੱਤੀ ਹੈ।
ਇਹ ਸੌ ਡੇਢ ਸੌ ਰੁਪਿਆ ਮਹਿੰਗੀ ਮਿਲ ਗਈ ਇਹ ਬੈਲਟ। ਪਹਿਲਾਂ ਪਾਈ ਸੀਗੀ, ਵੱਢ ਕੇ ਚੜਾਈ ਸੀਗੀ, ਜੁਗਾੜ ਜਿਹਾ ਕਰਿਆ ਸੀਗਾ, ਉਹਦੇ ਨਾਲ ਬਣੀ ਨਹੀਂ ਗੱਲ, ਲੈ ਜਾਂਦੀ ਸੀ ਬੈਲਟ ਉਹ। ਤੇ ਕਵਰ ਆਪਾਂ ਵਾਟਰਪਰੂਫ ਮੰਗਾ ਲਿਆ ਮਿੱਤਰੋ। ਕਵਰ ਦੇਖੋ ਕਿੰਨਾ ਘੈਂਟ ਆ, ਫੌਜੀ ਕਲਰ। ਦੇਖੋ ਇਹ ਕਿਹੜੀ ਕਿਹੜੀ ਗੱਡੀ ਤੇ ਆ ਜਾਂਦਾ ਦੇਖੋ, ਨਿਊ ਸਵਿਫਟ, ਟੈਗੋ, ਪਤਾ ਨਹੀਂ ਕਿਹੜੀ, ਓਲਡ ਫਿਗੋ, ਤੇ ਆਹ ਗੱਡੀਆਂ ਤੇ ਸਾਰੀਆਂ ਤੇ ਆ ਜਾਂਦਾ ਇਹ।
ਠੀਕ ਹੈ। ਆਈ twenty ਆਈ ਟਵੰਟੀ ਗ੍ਰੈਂਡ,
ਤੇ ਪਹਿਲਾਂ ਤਾਂ ਇਹਦੀ ਪੈਕਿੰਗ ਦੇਖੋ,
ਕਈ ਗੱਡੀਆਂ ਨੇ।
ਪੈਕਿੰਗ ਦੇਖੋ ਕਿੰਨੀ ਸੋਹਣੀ ਆ। ਤੇ ਦੇਖਦੇ ਹਾਂ ਆਪਾਂ ਚੜਾ ਕੇ। ਗੱਡੀ ਆਪਣੀ ਖਰਾਬ ਹੋਈ ਜਾਂਦੀ ਸੀ, ਬਾਹਰ ਗਲੀ ਜਾਂਦੀ ਸੀ ਖੜੀ, ਤੇ ਥਾਂ ਹੈ ਨਹੀਂ ਸੀਗੀ ਲਾਉਣ ਨੂੰ। ਆਹ ਦੇਖੋ ਬਹੁਤ ਵਧੀਆ ਕਵਰ ਹੈਗਾ, ਤੇ ਉਹ ਸਸਤਾ ਮਿਲਦਾ ਸੀ ਆ ਬਿਨਾਂ ਵਾਟਰਪਰੂਫ ਤੋਂ। ਇਹ ਆਪਾਂ ਨੂੰ ਥੋੜ੍ਹਾ ਜਿਹਾ ਉਹਦੇ ਨਾਲੋਂ ਮਹਿੰਗਾ ਮਿਲਿਆ। ਰੇਟ ਵੀ ਤੁਹਾਨੂੰ ਦੱਸ ਦਾਂਗੇ ਵੀਡੀਓ ਤੇ, ਬਣੇ ਰਹੋ ਆਪਣੇ ਵੀਡੀਓ ਦੇ ਨਾਲ। ਅੱਛਾ, ਇਹਦੇ ਨਾਲ ਹੀ ਹੈ ਇਹ।
ਹੂੰ ਨੀਚੋਂ ਦੀ ਕੱਸਣ ਵਾਲੀ ਹੋਣੀ ਬੈਲਟ ਇਹ ਉਹਦੀ ਗੱਡੀ ਦੇ।
ਹੂੰ ਲੋ ਵੀ ਦੇਖੋ ਕਵਰ, ਗਾਰੰਟੀ ਦਿੱਤੀ ਆ ਬਾਈ ਨੇ ਆਪਾਂ ਨੂੰ, ਕਹਿੰਦਾ ਜੇ ਫਟ ਗਿਆ ਫੁੱਟ ਕੋਈ ਕੋਈ ਵੀ ਚੱਕਰ ਆ, ਜੇ ਵਾਟਰਪਰੂਫ ਨਾ ਹੋਵੇ ਤੇ ਆਪਣੀ ਗਾਰੰਟੀ ਆ।
ਹਾਂ, ਕਹਿੰਦੇ ਜੇ ਪਾਣੀ ਵਿੱਚ ਦੀ ਵਗ ਗਿਆ ਤਾਂ ਅਸੀਂ ਵਾਪਸ ਵੀ ਕਰ ਲਾਂਗੇ, ਵੀ ਗਰੰਟੀ ਹੈ ਜੀ।
ਦੇਖੋ ਮਿੱਤਰੋ ਕਾਫੀ ਵੱਡਾ ਇਹ, ਆਪਾਂ ਨੂੰ ਵੀਡੀਓ ਬੰਦ ਕਰਨੀ ਪੈਣੀ ਆ, ਫੇਰ ਸੈਟਿੰਗ ਆਊਗੀ ਇਹਦੀ। ਲਓ ਜੀ ਕਵਰ ਆਪਾਂ ਢੱਕਤਾ, ਦੇਖੋ ਗੱਡੀ ਆ ਗਿਆ ਜਮਾ ਸੈੱਟ, ਸੀਸੇ ਦੇ ਵਧੀਆ ਕਵਰ।
ਚੜਾਉਣ ਲੱਗ ਗਈ।
ਕਿਵੇਂ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਓ ਮਿੱਤਰੋ। ਬਹੁਤ ਵਧੀਆ ਫਿਟਿੰਗ ਆਈ ਆ, ਦੇਖੋ
ਇਧਰੋਂ ਸੈੱਟ ਕਰ ਦੋ, ਇਧਰੋਂ ਸੈੱਟ ਕਰਨ ਵਾਲਾ।
ਹੈਂ ਬਹੁਤ ਵਧੀਆ ਆ ਗਿਆ ਮਿੱਤਰੋ ਕਵਰ ਗੱਡੀ ਦੇ, ਸਾਰੀ ਗੱਡੀ ਕਵਰ ਹੋ ਗਈ। ਵਾਟਰਪ੍ਰੂਫ ਹੈਗਾ, ਉਹ ਵੀ ਚੈੱਕ ਕਰਾਂਗੇ ਆਪਾਂ, ਪਾਣੀ ਪਾ ਕੇ ਦੇਖਦੇ ਹਾਂ। ਪਹਿਲਾਂ ਇਹਨੂੰ ਆਪਾਂ ਪ੍ਰੋਪਰ ਕਰ ਦਈਏ ਇਹਨੂੰ।
ਚਲ ਵਧੀਆ। ਨਹੀਂ ਸਾਨੂੰ ਪਹਿਲਾਂ ਆ ਦੇਖੋ ਚਾਦਰਾਂ ਰੱਖੀਆਂ ਹੋਈਆਂ ਇੱਥੇ, ਮੈਂ ਚਾਦਰਾਂ ਦੇ ਦਿੰਦੇ ਹੁੰਦੇ ਆ। ਫਿਰ ਹੁਣ ਮੀਂਹ ਆ ਗਿਆ ਸੀਗਾ ਪਹਿਲਾਂ, ਕਣੀਆਂ ਜਿਹੀਆਂ, ਤਾਂ ਕਰਕੇ ਤਾਂ ਚਾਦਰ ਚੱਕਤੀਆਂ ਸੀ ਪਹਿਲਾਂ, ਉਹ ਗਿੱਲੀਆਂ ਹੋ ਜਾਂਦੀਆਂ ਸੀਗੀਆਂ, ਹੋਰ ਵੀ ਨੁੱਚੜਨ ਲੱਗ ਜਾਂਦੀਆਂ ਸੀ ਉਹ ਕੱਪੜਾ ਤਾਂ।
ਚੱਲ ਇਹ ਤਾਂ
ਹੁਣ ਇਹ ਇਹ ਐਂ ਆ ਵੀ ਇਹਦੇ ਉੱਤੇ ਪਾਣੀ ਵੀ ਨਹੀਂ ਖੜਨਾ।
ਬਾਕੀ ਆਏ ਆ ਨਾ, ਵੈਸੇ ਤਾਂ ਆਪਾਂ ਗੱਡੀ ਥੋੜ੍ਹੇ ਟਾਈਮ ਨੂੰ ਇਹ ਚੇਂਜ ਕਰਾਂਗੇ, ਪਰ ਆਏ ਆ ਫਿਰ ਵੀ ਆਪਾਂ ਉਸੇ ਹਿਸਾਬ ਨਾਲ ਹੀ ਮੰਗਾਉਣਾ, ਜਿਹੜੀ ਆਪਾਂ ਗੱਡੀ ਗਾਹਾਂ ਲਿਆਉਣੀ ਹੈ ਉਸੇ ਦੇ ਹਿਸਾਬ ਨਾਲ ਇਹ ਮੰਗਾਇਆ ਆਪਾਂ। ਹੁਣ ਤੁਸੀਂ ਹਿਸਾਬ ਲਾ ਲਿਓ ਵੀ ਕਿਹੜੀ ਕਿਹੜੀ ਗੱਡੀ ਦਾ ਨਾਮ ਦਿਖਾਇਆ ਆਪਾਂ। ਹਜੇ ਤਾਂ ਕਾਹਨੂੰ ਲੈਂਦੇ ਹਾਂ ਹਜੇ, ਪਰ ਲੱਗਣਗੇ ਟਾਈਮ ਥੋੜ੍ਹਾ ਜਿਹਾ, ਤੇ ਆਪਾਂ ਨੂੰ ਫਿਰ ਇਹਦੇ ਬਿਨਾਂ ਸਰਦਾ ਹੈ ਨਹੀਂ ਸੀ, ਇਹ ਕਰਕੇ ਮੰਗਾ ਲਿਆ ਆਪਾਂ।
ਤੇ ਤਿੰਨ ਚਾਰ ਸਾਲ ਲੱਗ ਜਾਣਗੇ ਹਜੇ, ਕੀ ਪਤਾ।
ਹੁਣ ਇਹਨੂੰ ਚੈੱਕ ਕਰਦੇ ਹਾਂ ਆਪਾਂ ਵਾਟਰਪ੍ਰੂਫ ਹੈਗਾ ਕਿ ਵੈਸੇ ਹੀ ਹੈ ਕਹਿਤਾ। ਇਹ ਚੀਜ਼ ਵੀ ਦਿਖਾਈ ਦਿੰਨੇ ਆ।
ਇਹ ਪਾਣੀ ਸਾਫ਼ ਹੈ।
ਚੱਲ ਸਾਫ਼ ਨੂੰ ਤਾਂ ਕੀ ਹੈ।
ਨਾ ਨਵਾਂ ਗਾ ਕਿਉਂਕਿ ਹਾਂ ਉੱਤੇ
ਲਓ ਜੀ, ਪਾਣੀ ਇਹ ਤੇ ਖੜਦਾ ਨਹੀਂ ਹੈਗਾ,
ਦੇਖੋ। ਕੋਈ ਨਾ,
ਚੈੱਕ ਕਰੋ। ਗੱਲ ਤਾਂ ਸਹੀ ਆ, ਵਾਟਰ
ਬਸ ਨੀਚੇ ਨਾ ਜਾਵੇ ਯਾਰ ਪਾਣੀ।
ਨਹੀਂ ਜਾਂਦਾ। ਆਹ ਦੇਖੋ ਝੜਦਾ, ਹਜੇ ਇਹਦੇ ਬਲ ਜੇ ਨਹੀਂ ਨਾ ਨਿਕਲੇ ਤਾਂ ਕਰਕੇ ਪਾਣੀ ਜਾਂ ਥੋੜ੍ਹਾ ਜਿਹਾ ਉੱਤੇ ਤਾਂ ਜ਼ਰੂਰ ਖੜ ਗਿਆ, ਪਰ ਥੱਲੇ ਨਹੀਂ ਪਾਣੀ ਜਾਂਦਾ ਇਹਦੇ।
ਹੂੰ।
ਬਲ ਜੇ ਨਿਕਲ ਗਏ ਨਾ ਜਦੋਂ ਸੈੱਟ ਹੋ ਜਾਊਗਾ। ਵਾਟਰਪ੍ਰੂਫ ਹੀ ਆ, ਦੇਖ ਥੱਲੇ ਨਹੀਂ ਜਾ ਰਿਹਾ ਤੇ ਵਾਟਰਪ੍ਰੂਫ ਹੀ ਆ ਜੀ ਮਿੱਤਰੋ। ਇਹਦੇ ਆਹ ਝੜ ਜਾਂਦਾ ਜੀ ਪਾਣੀ ਜਿਹਾ।
ਹੋਰ ਪਾਇਓ ਇੱਕ ਅੱਧਾ ਕੱਪ, ਫੇਰ ਦੇਖਾਂਗੇ।
ਥੱਲੇ ਦੇਖੀਏ,
ਇੱਕ ਅੱਧਾ ਕੱਪ ਭਰ ਕੇ ਹੋਰ ਪਾਇਓ, ਬਾਲਟੀ 'ਚ ਹੀ ਭਰ ਲਓ। ਉੱਥੇ ਪਾਓ ਨਾ ਇੱਕ ਜਗ੍ਹਾ ਤੇ।
ਆਹ ਦੇਖੋ ਸਾਰਾ ਥੱਲੇ ਜਾਂਦਾ ਪਾਣੀ। ਵਾਟਰਪ੍ਰੂਫ ਆ ਮਿੱਤਰੋ ਗੱਡੀ ਕਵਰ ਤਾਂ ਪਤਾ ਲੱਗਦਾ ਹੈ।
ਉਧਰ ਤਾਂ ਮੈਂ
ਥੱਲੋਂ ਵੀ ਦੇਖ ਹੀ ਲੈਂਦੇ ਆਪਾਂ ਜੇ ਵਾਲਿਆ ਕੋਈ ਉਹ ਆ। ਚੈੱਕ ਕਰੋ, ਕਿਤੇ ਥੱਲੇ ਪਾਣੀ ਨਹੀਂ ਆਇਆ, ਸੁੱਕੀ ਹੈ।
ਜਮਾ ਸੁੱਕੀ ਹੈ। ਸਹੀ ਗੱਲ ਲੱਗਿਆ ਨਹੀਂ।
ਇਹ ਵੀ ਆ ਬਲਜੇ ਨੇ ਨਾ ਤਾਂ ਨਹੀਂ ਇਹ ਪਾਣੀ ਇਹ ਤੋਂ ਤਿਲਕ ਜਾਂਦਾ ਹੁੰਦਾ।
ਹੂੰ, ਯੈਸ।
ਇਹ ਬਲਜੇ ਪੈ ਬਲਜੇ ਪੈ ਰਹੇ ਹਜੇ ਤਾਂ ਕਰਕੇ ਨਹੀਂ ਤਿਲਕਿਆ, ਵੈਸੇ ਖੜਦਾ ਨਹੀਂ। ਆ ਦੇਖੋ ਥੱਲੇ ਆਈ ਜਾਂਦਾ ਪਾਣੀ ਸਾਰਾ। ਦੱਸਿਓ ਮਿੱਤਰੋ ਕਮੈਂਟ ਕਰਕੇ ਵੀ ਕਿਵੇਂ ਲੱਗਿਆ ਇਹਦਾ। ਬਾਕੀ ਤੁਹਾਨੂੰ ਰੇਟ ਦੱਸ ਦਿੰਦੇ ਆ। ਇਹ ਆਇਆ ਮਿੱਤਰੋ ਤੇਰਾਂ ਸੌ ਦਾ। ਕਮੈਂਟ ਕਰਕੇ ਦੱਸਿਓ ਵੀ ਕਿਵੇਂ ਲੱਗਿਆ ਕਵਰ, ਮਹਿੰਗਾ ਸਸਤਾ। ਤੇ ਜੇ ਕੋਈ ਵੀਰ ਭਾਈ ਦੁਕਾਨ ਵਾਲਾ ਦੇਖਦਾ ਉਹ ਵੀ ਦੱਸੇ ਵੀ ਮਹਿੰਗਾ ਤਾਂ ਨਹੀਂ ਮਿਲਿਆ ਸਾਨੂੰ।
ਇਹਦਾ ਬਹੁਤ ਔਖਾ ਸੀ, ਸਾਨੂੰ ਬਹੁਤ ਟੈਨਸ਼ਨ ਸੀ ਗੱਡੀ ਦੀ।
ਹੂੰ। ਬਾਲੇ ਪਾਣੀ ਨਾਲ ਵੀ ਖਰਾਬ ਹੋ ਜਾਂਦੀ ਹੈ।
ਮੋਟਰਸਾਈਕਲ ਤਾਂ ਚੱਲ ਆਪਾਂ ਮੋਟਰਸਾਈਕਲ ਦਾ ਵੀ ਕਵਰ ਹੈਗਾ ਵੈਸੇ, ਇਹਨੂੰ ਚੱਲ ਆਪਾਂ ਅੰਦਰ ਲਾ ਦਿੰਦੇ ਹੁੰਦੇ ਆ।
ਇਹਦਾ ਵੀ ਹੈਗਾ ਕਵਰ ਮੋਟਰਸਾਈਕਲ ਦਾ ਵੀ।
ਤੇ ਹੁਣ ਆਪਾਂ ਮਿਸਤਰੀ ਫੋਨ ਕਰਿਆ ਹੋਇਆ, ਮਿਸਤਰੀ ਨੂੰ ਦੇਖਦੇ ਹਾਂ ਜੇ ਅੱਜ ਆਇਆ। ਇੱਕ ਤਾਂ ਪਾਣੀ ਕਰਕੇ ਬਾਹਲਾ ਚੱਲਦੇ ਨੇ, ਪਾਣੀ ਕਰਕੇ ਆਉਂਦੇ ਨਹੀਂ ਹੈਗੇ। ਤੇ ਫਿਰ ਵੀ
ਬਿਠਾ ਕੇ ਲੈ ਕੇ ਆਉਣਾ ਪਊ ਉਹਨੂੰ, ਆਪ ਕਿੱਥੋਂ ਆਊਗਾ।
ਹਾਂ। ਲਓ ਜੀ, ਕਮੈਂਟ ਕਰਕੇ ਦੱਸਿਓ ਕਿਵੇਂ ਲੱਗਾ ਤੁਹਾਨੂੰ।
ਵਧੀਆ ਸੋਹਣਾ।
ਹੈਂ, ਸੋਹਣਾ।
ਵਧੀਆ ਆ ਗਿਆ। ਹਾਂ, ਉਹ ਵੀ ਲਾਤੀ ਤਣੀ ਜੀ ਇਹਦੀ ਨੀਚੋਂ।
ਹੂੰ, ਤਣੀ ਵੀ ਲਾਤੀ।
ਵਧੀਆ।
ਚਲੋ ਆਪਣਾ ਤਾਂ ਉਹ ਗੱਡੀ ਨਹੀਂ ਖਰਾਬ ਹੋਊਗੀ।
ਹੂੰ।
ਬਾਰਾਂ ਤੇਰਾਂ ਸੌ ਦੀ ਕੀ ਗੱਲ ਹੁੰਦੀ ਹੈਗੀ, ਇਹ ਤਾਂ ਕੰਮ ਹੀ ਆਉਣ ਵਾਲੀ ਆਈਟਮ ਆ। ਵੱਧ ਤੋਂ ਵੱਧ ਸਿਉਣੀ ਉਦੜੂ ਜੇ ਹੋਊਗੀ, ਸਿਉਂਤਾ ਜਾਊਗਾ। ਹੈਂ,
ਪਹਿਲਾਂ ਕਿੰਨੇ ਵਾਰੀ ਕਿਹਾ ਸੀ ਕਹਿੰਦੀ ਉਹ ਤਾਂ ਮਿਲਿਆ ਨਹੀਂ ਸੀ, ਇਹ ਹੁਣ ਮਿਲਿਆ।
ਪੀਤੂ ਨੇ ਬਹੁਤ ਵਾਰੀ ਕਿਹਾ ਸੀ, ਕਹਿੰਦੀ ਡੈਡੀ ਗੱਡੀ ਖਰਾਬ ਹੁੰਦੀ ਆਪਣੀ ਤੇ ਕਵਰ ਲਿਆਊ ਹਨਾ।
ਹੂੰ, ਵਧੀਆ ਆ ਗਿਆ ਨਾ। ਮੈਨੂੰ ਐਵੇਂ ਸੀ ਵੀ ਪਤਾ ਨਹੀਂ ਆਊ ਪਤਾ ਨਹੀਂ ਨਾ।
ਤੁਸੀਂ ਕਰਿਆ ਸੀ ਫੋਨ ਹਨਾ?
ਇਹਦੀ ਵੱਧ ਟੈਨਸ਼ਨ ਸੀ।
ਫੋਨ ਤੁਸੀਂ ਕਰਿਆ ਸੀ? ਮੇਰੇ ਕੋਲ ਤਾਂ ਮੇਰੇ ਦੁਕਾਨ ਤੇ ਖੜਿਆਂ ਦੀ ਫੋਨ ਆਇਆ ਵੀ ਕਵਰ ਦੇਖਣ ਆਇਆ, ਮੈਨੂੰ ਤਾਂ ਪਤਾ ਵੀ ਨਹੀਂ ਸੀਗਾ। ਬਾਕੀ ਪਾਣੀ ਆਪਣਾ ਪਾਣੀ ਦੀ ਅਪਡੇਟ ਫਿਰ ਤੁਸੀਂ ਕਹੋਗੇ ਤੁਸੀਂ ਕਹੋਗੇ ਪਾਣੀ ਦਿਖਾਈ ਜਾਂਦਾ ਰਹਿੰਦਾ, ਫਿਰ ਹੋਰ ਕੀ ਦਿਖਾਈਏ ਭਰਾਵੋ।
ਕਵਰ ਦੇਖਣਾ ਆ।
ਇੱਧਰ ਮੂਹਰੇ ਪਾਣੀ ਪਾਣੀ ਹੈ। ਹੁਣ ਤਾਂ ਵੈਸੇ ਸੁੱਕ ਗਿਆ ਸਾਰਾ, ਦੇਖੋ ਇੱਧਰੋਂ ਥਾਂ ਉਧਰ ਗੇਟ ਤੱਕ ਵਗ ਗਿਆ ਆਪਣੇ ਪਾਣੀ, ਜਮਾ ਗੇਟ ਦੇ ਬਾਹਰ ਚ ਆ ਗਿਆ ਪਾਣੀ। ਇੱਧਰ ਦੇਖੋ ਝਾਕੋ, ਤੇ ਸਾਰਾ ਸੁੱਕ ਗਿਆ। ਪਰ ਜਿੰਨਾ ਇਹ ਸੁੱਕੀ ਜਾਂਦਾ ਉਨਾ ਹੀ ਮੁਸ਼ਕ ਮਰੀ ਜਾਂਦੀ ਹੈ ਇੱਥੇ। ਤੇ ਆਹ ਦੇਖੋ, ਆਹ ਦੁਕਾਨ 'ਚ ਵੀ ਇੱਧਰ ਪਾਣੀ ਆ ਗਿਆ ਸੀ ਆਪਣੇ। ਬਾਕੀ ਗਲਤ ਕਮੈਂਟ ਕਰਨ ਵਾਲਿਆਂ ਨੂੰ ਮੈਂ ਇੱਕ ਸਲਾਹ ਦਿੰਦਾ, ਜਿੰਨਾ ਤੁਹਾਡੇ ਤੋਂ ਮਨ ਆਈਆਂ ਹੁੰਦੀਆਂ ਨੇ ਭਰਾਵਾ ਕਰ ਲਓ, ਕੋਈ ਚੱਕਰ ਵਾਲੀ ਗੱਲ ਨਹੀਂ। ਸਾਡੇ ਨਾਲ ਚੰਗੇ ਵਾਲੇ ਹੈਗੇ ਨੇ ਬਹੁਤ, ਉਹੀ ਬਹੁਤ ਆ ਸਾਨੂੰ ਹੱਲਾਸ਼ੇਰੀ ਦੇ ਦਿੰਦੇ ਆ ਹਨਾ। ਤੁਸੀਂ ਆਪਦਾ ਮਨ ਪਰਚਾਵਾ ਜਿੰਨਾ ਮਰਜ਼ੀ ਕਰੀ ਚੱਲੋ ਭਰਾਵੋ, ਤੁਹਾਨੂੰ ਤਾਂ ਹੁਣ ਕਹਿ ਵੀ ਨਹੀਂ ਸਕਦੇ ਕੁਛ। ਤੇ ਆਪਾਂ ਤੋਂ ਤਾਂ ਤੁਹਾਡੇ ਵਾਂਗੂ ਗਾਲਾਂ ਨਿਕਲਦੀਆਂ ਨਹੀਂ ਹੈਗੀਆਂ। ਤੇ ਮੋਟਰਸਾਈਕਲ ਵੀ ਜਦੋਂ ਆਪਾਂ ਲੈਤਾ ਸੀ ਨਾ, ਪਿਛਲੇ ਤਿੰਨ ਸਾਲ ਹੋ ਗਏ ਹਨਾ, ਆਹ ਦੁਸਹਿਰੇ ਨੂੰ ਤਿੰਨ ਸਾਲ ਹੋ ਜਾਣਗੇ ਇਹਨੂੰ।
ਇਹ ਇਹਦੇ ਵਿੱਚ ਹੀ ਰੱਖ ਦਾਂਗੇ। ਦੁਸ਼ਹਿਰੇ 'ਚ।
ਇਹਦੇ ਤੇ ਵੀ ਕੱਲ੍ਹ ਝਰੀਟ ਵੱਜੀ ਆ, ਨਹੀਂ ਇਹਦੇ ਕਦੇ ਝਰੀਟ ਨਹੀਂ ਵੱਜਣ ਦਿੱਤੀ। ਇਹ ਵੀ ਖੜੇ ਦੇ ਮੋਟਰਸਾਈਕਲ ਉੱਤੇ ਡਿੱਗ ਪਿਆ ਮੀਂਹ ਕਾਰਨ, ਤਿਲਕ ਗਿਆ ਨਾਲ ਵਾਲਾ ਮੋਟਰਸਾਈਕਲ, ਖੇਤ ਗਏ ਸੀ ਜਦੋਂ। ਆਹ ਦੇਖੋ, ਇਹ ਵੀ ਖੈਰ ਰਮਿੰਗ ਨਾਲ ਹੋ ਜੂਗਾ ਸੈੱਟ, ਤੇ ਨਹੀਂ ਬਹੁਤ ਸਮਾਈ ਨਾਲ ਰੱਖਿਆ ਇਹ ਮੈਂ।
ਇਹ ਟਾਕੀ ਖੁੱਲਦੀ ਨਹੀਂ ਹੁਣ।
ਟਾਕੀ ਨਾ ਤਾਹਾਂ ਚੱਕਣਾ ਪਊਗਾ ਇਹ ਮਾੜਾ ਜਿਹਾ, ਕੋਈ ਨਹੀਂ ਫੇਰ ਜਦੋਂ ਬੈਲਟ ਪਾਈ ਉਦੋਂ ਧਰ ਦਾਂਗੇ ਬੈਲਟ, ਮਿਸਤਰੀ ਆਊਗਾ।
ਆ ਵਿੱਚ ਰੱਖ।
ਹੂੰ ਆ ਇਹਦਾ ਕਵਰ ਇਹਦੇ ਵਿੱਚ ਹੀ ਰੱਖ ਦਾਂਗੇ ਆਪਾਂ।
ਬਾਕੀ ਮਿੱਤਰੋ, ਤੁਹਾਡੇ ਵਾਸਤੇ ਆਹ ਸਪੀਕਰ ਲੈ ਕੇ ਆਏ ਆ, ਬਹੁਤ ਵਧੀਆ ਸਪੀਕਰ ਨੇ ਇਹ, ਨਾਲ ਇਹਦੇ ਮਾਈਕ ਆ ਤੇ ਇਹਦੇ ਨਾਲ ਦੇ ਮਿਊਜ਼ਿਕ ਦੇ ਨਾਲ ਵੀ ਆਪਾਂ ਮਾਈਕ ਯੂਜ਼ ਕਰ ਸਕਦੇ ਆ ਤੇ ਆਵਾਜ਼ ਆਊਗੀ ਵਿੱਚ, ਹਨਾ। ਤੇ ਜਿਵੇਂ ਛੋਟੇ ਸਪੀਕਰ ਹੁੰਦੇ ਨੇ ਉਹਨਾਂ ਦੇ ਵਿੱਚ ਮਿਊਜ਼ਿਕ ਦੀ ਆਵਾਜ਼ ਆਉਂਦੀ ਆ ਜਾਂ ਮਾਈਕ ਦੀ, ਇਹਦੇ ਵਿੱਚ ਆਪਾਂ ਦੋਨੇ ਚੀਜ਼ ਉਹ ਕਰ ਸਕਦੇ ਆ, ਹਨਾ। ਤੇ ਬਾਕੀ ਤੁਹਾਨੂੰ ਇਹਦੀ ਆਵਾਜ਼ ਦਿਖਾਉਣਾ, ਚੈੱਕ ਕਰਕੇ ਦੇਖੋ। ਦੇਖੋ ਮਿੱਤਰੋ, ਚੈੱਕ ਕਰੋ ਇਹਦੀ ਆਵਾਜ਼। Hello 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 hello. ਤੇ ਇਹ ਵੀ ਕਿਸੇ ਨੇ ਮੰਗਵਾਉਣੇ ਹੋਏ ਆਪਾਂ ਨੂੰ ਕਮੈਂਟ ਕਰ ਲਿਓ। ਬਾਕੀ ਆ ਪਏ ਨੇ ਸਪੀਕਰ ਆਪਣੇ ਕੋਲੇ, ਆ ਬੈਟਰੀਆਂ ਮੰਗਾਈਆਂ ਸੀ, ਬੈਟਰੀ ਬਾਰੇ ਵੀ ਪੁੱਛ ਰਹੇ ਸੀਗੇ, WhatsApp ਤੇ ਆਪਾਂ ਨੂੰ ਕਮੈਂਟ ਕਰ ਲਿਓ। ਆਹ ਦੇਖੋ, ਬਹੁਤ ਵਧੀਆ ਬੈਟਰੀ ਆ, ਐਮ ਜ਼ੈਡ ਦੀਆਂ ਬੈਟਰੀਆਂ ਨੇ ਇਹ, ਓਰੀਜਨਲ ਬੈਟਰੀਆਂ ਨੇ ਆਪਣੇ ਕੋਲੇ, ਬਹੁਤ ਵਧੀਆ ਕੁਆਲਿਟੀ ਆ, ਪੂਰੀ ਹੈਵੀ ਕੁਆਲਿਟੀ ਦੀਆਂ ਨੇ। Hello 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 hello, check ਕਰੋ ਆਵਾਜ਼ ਇਹਨਾਂ ਦੀ, ਬਹੁਤ ਵਧੀਆ ਹੈਵੀ ਕੁਆਲਿਟੀ ਦੇ ਆ ਸਪੀਕਰ ਇਹ। ਦੇਖੋ, ਚੈੱਕ ਕਰੋ ਸਪੀਕਰ, ਸਪੀਕਰ ਦੀ ਕੁਆਲਿਟੀ ਚੈੱਕ ਕਰੋ ਤੁਸੀਂ, ਬਹੁਤ ਵਧੀਆ ਸਪੀਕਰ ਨੇ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਨੇ, ਇੱਕ ਕਲਰ ਬਲੈਕ ਹੈਗਾ, ਹੈਗਾ ਕਰੀਮ, ਦੋ ਕਲਰ ਨੇ ਆਪਣੇ ਕੋਲੇ ਇਹਦੇ। ਇਹ ਵੀ ਆਪਾਂ ਤੋਂ ਤੁਸੀਂ ਮੰਗਵਾ ਸਕਦੇ ਹੋ। ਬਾਕੀ ਬੈਟਰੀਆਂ ਦਾ ਸਟਾਕ ਆ, ਐਨਕ ਦਾ ਸਟਾਕ, ਬਾਕੀ ਦੁਕਾਨ ਤੇ ਤੁਹਾਨੂੰ ਅਪਡੇਟ ਦੇਵਾਂਗੇ ਆਪਾਂ ਕੋਈ ਨਾ ਕੋਈ। ਤੇ ਉਹ ਲਾਗੇ ਸਬਜ਼ੀ ਬਣਾਉਣ, ਹੁਣ ਸਬਜ਼ੀ ਲਾਗੇ ਬਣਾਉਣ। ਤੇ ਚਲੋ ਵੀ ਮਿੱਤਰੋ, ਮਿਲਦੇ ਆ ਠਹਿਰ ਕੇ। ਮਿੱਤਰੋ, ਤੇ ਬਾਲੇ ਪੁੱਛ ਰਹੇ ਸੀਗੇ ਦੁਕਾਨ ਬਾਰੇ, ਹਨਾ, ਸਮਾਨ ਬਾਰੇ ਵੀ ਕਿਵੇਂ ਮੰਗਵਾ ਸਕਦੇ ਆ, ਤੇ ਜਾਂ ਆਪਾਂ ਨੂੰ ਪ੍ਰਾਈਜ਼ ਪੁੱਛਦੇ ਆਗੇ। ਪਤਾ ਕੀ ਆ, ਉਹਦੇ ਉੱਤੇ ਆਪਾਂ ਪ੍ਰਾਈਜ਼ ਬਹੁਤ ਘੱਟ ਦੱਸਦੇ ਹੁੰਦੇ ਆਗੇ। ਬਾਕੀ ਕਮੈਂਟ ਇਕੱਲੇ ਇਕੱਲੇ ਨੂੰ ਕਰਨਾ ਵੀ ਔਖਾ ਹੋ ਜਾਂਦਾ। ਤੁਸੀਂ ਪਤਾ ਕੀ ਕਰਿਆ ਕਰੋ, ਜਾਂ ਤਾਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਦੇ ਇਹਦੇ ਵਿੱਚ ਆਪਾਂ ਵਲੌਗ ਦੇ ਵਿੱਚ ਤੁਹਾਨੂੰ ਲਿੰਕ ਪਾ ਦਾਂਗੇ ਆਪਾਂ ਫੇਸਬੁੱਕ ਦਾ ਤੇ ਇੰਸਟਾ ਦਾ, ਹਨਾ, ਤੇ ਉਹ 'ਤੇ ਜਾ ਕੇ ਤੁਸੀਂ ਸਕਰੀਨਸ਼ਾਟ ਮਾਰ ਲਿਓ ਕਿਸੇ ਵੀ ਆਈਟਮ, ਜਿਹੜੀ ਵੀ ਆਈਟਮ ਲੈਣੀ ਹੈ, ਹਨਾ। ਜਾਂ ਬਾਕੀ ਆਹ ਹੋ ਜਾਣ ਤੋਂ ਸੈੱਟ, ਜਾਂ ਆਪਾਂ ਦੁਕਾਨ 'ਤੇ ਬੈਠਣ ਲੱਗੇ, ਇਹਦੇ ਉੱਤੇ ਵੀ ਆਪਾਂ ਸ਼ਾਰਟ ਵੀਡੀਓ ਪਾਇਆ ਕਰਾਂਗੇ ਸਮਾਨ ਦੀ YouTube 'ਤੇ, ਤੇ ਉਹ ਤੋਂ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ। ਬਾਕੀ ਆਪਾਂ ਜਿਹੜਾ WhatsApp number ਦਿੱਤਾ ਹੋਇਆ ਗਾ, ਉਹ 'ਤੇ ਇਕੱਲੀ ਕਾਲ ਲੱਗਦੀ ਹੈ, ਤੇ ਉਹ 'ਤੇ ਤੁਸੀਂ ਇੱਦਾਂ ਨਾ ਕਰਿਆ ਕਰੋ ਵੀ ਫਰੋਡ ਆ ਫਰੋਡ ਆਗਾ ਵੀ ਫੋਨ ਨਹੀਂ ਲੱਗਦਾ, ਉਹ 'ਤੇ ਇਕੱਲਾ WhatsApp ਲੱਗਦਾ। ਇਹ ਤਾਂ ਤੁਸੀਂ ਵੀ ਸਿਆਣੇ ਹੋ, ਜੇ ਆਪਾਂ ਦੂਸਰਾ ਨੰਬਰ ਦੇਵਾਂਗੇ ਤੇ ਉਹਦੇ 'ਤੇ ਆਪਾਂ ਨੂੰ ਬਿਨਾਂ ਗੱਲ ਤੋਂ ਵੀ ਬਾਹਲੇ ਫੋਨ ਲਾਉਣਗੇ, ਹਨਾ, ਤੇ ਬਹੁਤ ਭੰਤੀ ਦੁਨੀਆ ਗਈ। ਇਸ ਕਰਕੇ ਜਿਹੜਾ ਵੀ ਆਪਣਾ ਜਿਹਨੇ ਵੀ ਸਮਾਨ ਲੈਣਾ, ਕੋਈ ਵੀ ਸਮਾਨ ਲੈਣਾ ਹੁੰਦਾ, ਤੇ ਆਪਾਂ ਨੂੰ WhatsApp 'ਤੇ ਕਮੈਂਟ ਕਰ ਲਿਓ। ਆਪਾਂ ਨੂੰ ਉਹਦੇ ਜਦੋਂ ਵੀ ਆਪਾਂ WhatsApp ਖੋਲ੍ਹਿਆ, ਇੱਕ ਘੰਟਾ ਦੋ ਘੰਟੇ ਜਦੋਂ ਵੀ ਖੋਲ੍ਹਿਆ, ਆਪਾਂ ਤੁਹਾਨੂੰ ਰਿਪਲਾਈ ਦੇ ਦਾਂਗੇ ਤੇ ਰੇਟ ਦੱਸ ਦਾਂਗੇ। ਆਈਟਮ ਦਾ ਸਕਰੀਨਸ਼ਾਟ ਜ਼ਰੂਰ ਮਾਰ ਲਿਆ ਕਰੋ, ਕਈ ਵਾਰ ਬਾਹਲੀਆਂ ਆਈਟਮਾਂ ਨੇ ਨਹੀਂ ਵੀ ਧਿਆਨ 'ਚ ਰਹਿੰਦਾ ਹੁੰਦਾ, ਹਨਾ। ਹੁਣ ਜਿਵੇਂ ਬਾਈ ਨੇ ਅੱਜ ਪੁੱਛਿਆ ਸੀ ਸਪੀਕਰ ਕਿੰਨੇ ਦਾ, ਸਪੀਕਰ ਆਪਣੇ ਕੋਲੇ ਬਾਹਲੇ ਭੰਤੇ ਨੇ, ਇਸ ਕਰਕੇ ਵੀ ਆਈਟਮ ਜਿਹੜੀ ਵੀ ਲੈਣੀ ਆ ਉਹਦਾ ਸਕਰੀਨਸ਼ਾਟ ਮਾਰਨਾ ਜ਼ਰੂਰੀ ਆ। ਤੇ ਆਪਾਂ ਨੂੰ WhatsApp 'ਤੇ ਆ ਕੇ ਹੈਲੋ ਦਾ ਮੈਸੇਜ ਕਰ ਦਿਓ ਤੇ ਤੁਹਾਨੂੰ ਰਿਪਲਾਈ ਦੇ ਦਾਂਗੇ, ਤੇ ਆਨਲਾਈਨ ਭੇਜ ਦਾਂਗੇ ਆਪਾਂ।
WhatsApp number ਬੋਲ ਦਿਓ।
ਬਾਕੀ ਆਪਾਂ WhatsApp number ਦੱਸ ਦਿੰਦੇ ਤੁਹਾਨੂੰ, ਨੱਬੇ ਚਾਰ ਸੌ ਉੱਨੀ ਉਨਾਹਠ ਪੂਰਾ ਸੌ, ਨੱਬੇ ਚਾਰ ਸੌ ਉੱਨੀ ਉਨਾਹਠ ਪੂਰਾ ਸੌ, ਇਹ ਨੰਬਰ ਆਪਣਾ WhatsApp ਕਾਲ ਆ।
ਕੰਟੈਕਟ ਨੰਬਰ ਵੀ ਚਾਹੀਦਾ ਆਪਣਾ, ਉਹ ਆ ਕੇ WhatsApp ਤੇ ਆਪਾਂ ਨੂੰ ਕਮੈਂਟ ਕਰ ਸਕਦਾ, ਤੇ ਜੇ ਕਿਸੇ ਨੇ ਗੱਲ ਕਰਨੀ ਹੁੰਦੀ ਆ ਤੇ ਉਹ ਆਪਾਂ ਨੰਬਰ ਦੇ ਦਾਂਗੇ। ਬਾਕੀ ਆਨਲਾਈਨ ਆਪਾਂ ਸਾਰੇ ਆਲ ਇੰਡੀਆ ਡਿਲੀਵਰੀ ਹੈਗੀ, ਤੇ ਕਿਤੇ ਵੀ ਤੁਸੀਂ ਬੈਠੇ ਘਰ ਮੰਗਵਾ ਸਕਦੇ ਹੋ। ਉਹ ਆਈਟਮ ਦੇ ਹਿਸਾਬ ਨਾਲ ਜਿੰਨੀ ਵੀ ਡਿਲੀਵਰੀ ਹੁੰਦੀ ਆਪਾਂ ਤੁਹਾਨੂੰ ਡਿਲੀਵਰੀ ਚਾਰਜ ਦੱਸ ਦਾਂਗੇ। ਤੇ ਬਾਕੀ ਇਹ ਕਮੈਂਟ ਕਰਕੇ ਇਹ ਦੱਸਿਓ ਵੀ ਕਿੱਦਾਂ ਲੱਗਿਆ ਤੁਹਾਨੂੰ ਕਵਰ। ਮੀਂਹ ਦੀ ਹਜੇ ਠੀਕ ਆ ਮੌਸਮ, ਇਹ ਤਾਂ ਭਰਾਵੋ ਅਸੀਂ ਦੱਸਦੇ ਹੀ ਰਹਿਣਾ ਜਿੰਨਾ ਟਾਈਮ ਸਾਡੇ ਹਾਲਾਤ ਨਹੀਂ ਠੀਕ ਹੁੰਦੇ। ਕਮੈਂਟ ਕਰਨ ਵਾਲਿਆਂ ਨੇ ਕਰੀ ਜਾਣੇ ਆ, ਜਿਹਨੇ ਸਹੀ ਕਰਨੇ ਆ ਸਹੀ ਕਰਨਗੇ, ਉਹ ਆਪਣੇ ਨਾਲ ਨੇ, ਦੂਸਰਿਆਂ ਦੀ ਆਪਾਂ ਪਰਵਾਹ ਨਹੀਂ ਕਰਦੇ। ਠੀਕ ਹੈ, ਓਕੇ ਜੀ, ਸਤਿ ਸ਼੍ਰੀ ਅਕਾਲ। ਦੇਖਦੇ ਰਿਹਾ ਕਰੋ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ, ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਤੇ ਬਾਕੀ ਫੇਸਬੁੱਕ ਦਾ ਤੁਹਾਨੂੰ ਲਿੰਕ ਦੇ ਦਾਂਗੇ। ਓਕੇ ਜੀ, ਸਤਿ ਸ਼੍ਰੀ ਅਕਾਲ।